ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. ਬਹੁਤ ਵੱਡਾ ਅਲਰਟ ਖਾਸ ਕਰਕੇ ਟੂਰਿਸਟ ਤੇ Visitor Visa ਵਾਲਿਆਂ ਵਾਸਤੇ। ਦੋ ਕਰੋੜ ਰੁਪਏ ਦੀ ਠੱਗੀ ਜਾਂ ਕਹਿ ਸਕਦੇ ਹੋ ਦੋ ਕਰੋੜ ਰੁਪਏ ਦਾ ਇੱਕ ਅਜਿਹਾ ਸਕੈਮ ਹੋਇਆ ਹੈ ਜੋ ਨਾ ਤਾਂ ਕਿਸੇ ਨਿਊਜ਼ਪੇਪਰ ਦੇ ਵਿੱਚ ਆਇਆ ਹੈ ਤੇ ਨਾ ਹੀ ਕਿਸੇ ਨੇ ਇਸ ਬਾਰੇ ਸਾਰ ਲਈ ਹੈ। ਕਿਸ ਤਰੀਕੇ ਨਾਲ ਇਹ ਠੱਗੀ ਵੱਜੀ ਹੈ, ਮੈਂ ਕਦੇ ਕਹਿੰਦਾ ਨਹੀਂ ਹੁੰਦਾ ਕਿ ਤੁਸੀਂ ਮੇਰੀ ਵੀਡੀਓ ਪੂਰੀ ਦੇਖਿਓ ਜਾਂ ਇਸ ਸਟੋਰੀ ਨੂੰ ਪੂਰਾ ਦੇਖਿਓ ਜਾਂ ਜ਼ਿਆਦਾ ਸ਼ੇਅਰ ਕਰਿਓ, ਪਰ ਇਹ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਮੈਂ ਕਹਿ ਰਿਹਾ ਕਿ ਤੁਸੀਂ ਇਸ ਸਟੋਰੀ ਨੂੰ ਪੂਰਾ ਦੇਖਣਾ ਹੈਗਾ। ਮੈਂ ਐਵੀਡੈਂਸ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਰੇ ਸਾਂਝੇ ਕਰਨੇ ਆ, ਕਿਸ ਤਰੀਕੇ ਦੇ ਨਾਲ ਇਹ ਪੂਰੀ ਸਟੋਰੀ ਘੜੀ ਗਈ ਹੈ ਤੇ ਤਕਰੀਬਨ ਤਕਰੀਬਨ ਦੋ ਕਰੋੜ ਰੁਪਏ ਦੀ ਠੱਗੀ ਹੋਈ ਹੈ ਤੇ ਨਾਮ ਵਿਜ਼ਿਟਰ Tourist Visa. Canada ਦੇ Visitor Visa ਦੇ ਨਾਮ ਤੇ ਦੋ ਕਰੋੜ ਰੁਪਏ ਠੱਗ ਲਏ ਗਏ ਨੇ ਤੇ ਉਹ ਸ਼ਖਸ ਜਿਹਨੇ ਠੱਗੇ ਨੇ ਉਹਦਾ ਕਿਤੇ ਨਾਮ ਨਿਸ਼ਾਨ ਨਹੀਂ ਹੈਗਾ, ਕਿਤੇ ਉਹ ਨਜ਼ਰ ਨਹੀਂ ਆ ਰਿਹਾ। ਬਹੁਤ ਘੱਟ ਏਜੰਟ ਵੀ ਤੁਹਾਨੂੰ ਜਾਂ ਕੋਈ ਵੀ ਅਜਿਹੀਆਂ ਵੀਡੀਓ ਬਣਾਉਂਦਾ ਹੈ, ਪਰ ਮੈਨੂੰ ਲੱਗਦਾ ਹੈ ਕਿ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜੇ ਤੁਸੀਂ ਸਟੋਰੀ ਸੁਣੋਗੇ ਤੁਹਾਨੂੰ ਰਿਐਲਿਟੀ ਲੱਗੇਗੀ ਕਿ ਭਈ ਵਾਕਈ ਉਹਦਾ Visa ਅਪਰੂਵ ਹੋਇਆ ਸੀਗਾ, ਪਰ ਐਕਚੁਅਲ ਦੇ ਵਿੱਚ ਉਹ ਨਹੀਂ ਸੀਗਾ। ਪੂਰੀ ਸਟੋਰੀ ਐਵੀਡੈਂਸ ਕੱਲਾ ਕੱਲਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ, ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ, ਸਮਝੋ, ਦੇਖਿਓ। ਦਰਅਸਲ ਇੱਕ ਸ਼ਖਸ ਦੇ ਵੱਲੋਂ ਜਿਹੜਾ ਕਿ ਹਰਿਆਣੇ ਦਾ ਵਸਨੀਕ ਹੈ, ਉਸ ਦੇ ਵੱਲੋਂ ਮੇਰੇ ਨਾਲ ਇੱਕ ਇੱਕ ਕਰਕੇ ਸਾਰੇ ਐਵੀਡੈਂਸ ਸਾਂਝੇ ਕੀਤੇ ਗਏ। ਸਭ ਤੋਂ ਪਹਿਲਾਂ ਉਹਨੇ ਮੈਨੂੰ ਜਦੋਂ ਕੰਟੈਕਟ ਕੀਤਾ, ਉਸ ਟਾਈਮ ਤੇ ਉਹਦਾ Passport ਜਿਹੜਾ ਉਹ I R C C ਕੋਲ ਪ੍ਰਿੰਟ ਹੋਣ ਵਾਸਤੇ ਗਿਆ ਹੋਇਆ ਸੀਗਾ, ਐਮਬੈਸੀ ਕੋਲ। ਉਹਨਾਂ ਕਿਹਾ ਜੀ Passport ਗਏ ਨੂੰ ਬਹੁਤ ਟਾਈਮ ਹੋ ਗਿਆ, ਅਕਤੂਬਰ ਦੇ ਵਿੱਚ Passport ਸਬਮਿਟ ਕਰਾਇਆ ਸੀਗਾ ਤੇ ਹੁਣ ਨਵੰਬਰ ਆ ਚੱਲਿਆ, ਨਵੰਬਰ ਆ ਨਹੀਂ ਚੱਲਿਆ, ਨਵੰਬਰ 'ਚ ਹੀ ਗੱਲਬਾਤ ਹੋਈ ਉਹਦੇ ਨਾਲ, ਨਵੰਬਰ ਆ ਗਿਆ, ਮੇਰਾ Passport ਹਾਲੇ ਤੱਕ ਪ੍ਰਿੰਟ ਹੋ ਕੇ ਨਹੀਂ ਆਇਆ। ਉਸ ਸ਼ਖਸ ਦੇ ਵੱਲੋਂ ਮੈਨੂੰ ਕੰਟੈਕਟ ਉਦੋਂ ਕੀਤਾ ਗਿਆ ਜਦੋਂ ਉਹਦਾ Passport ਪ੍ਰਿੰਟ ਹੋਣ ਵਾਸਤੇ ਗਿਆ ਹੋਇਆ ਸੀਗਾ। ਅਕਤੂਬਰ ਦੇ ਵਿੱਚ Passport ਸਬਮਿਟ ਕਰਵਾਇਆ ਸੀਗਾ, ਪਰ ਨਵੰਬਰ ਖਤਮ ਹੁੰਦਿਆਂ ਹੁੰਦਿਆਂ ਵੀ ਉਹਦਾ Passport ਜਿਹੜਾ ਹੈ ਉਹ ਪ੍ਰਿੰਟ ਹੋ ਕੇ ਵਾਪਸ ਨਹੀਂ ਮੁੜਿਆ ਸੀਗਾ ਜਦੋਂ ਉਸਨੇ ਮੈਨੂੰ ਕੰਟੈਕਟ ਕੀਤਾ, ਉਦੋਂ ਦੀ ਗੱਲ ਹੈ। ਹੁਣ ਜਦੋਂ ਉਹਨੇ ਮੈਨੂੰ ਕਿਹਾ ਤਾਂ ਮੈਂ ਉਹਨੂੰ ਕਿਹਾ ਕਿ ਭਾਈ ਤੁਸੀਂ ਇੰਨਾ ਟਾਈਮ, ਖਾਸ ਕਰਕੇ ਹੁਣ ਥੋੜਾ ਟਾਈਮ ਜ਼ਿਆਦਾ ਲੱਗ ਰਿਹਾ ਹੈ Passport ਪ੍ਰਿੰਟ ਹੋਣ ਨੂੰ, ਤੁਸੀਂ ਥੋੜਾ ਵੇਟ ਕਰ ਲਓ ਤੇ ਤੁਸੀਂ ਇੱਕ ਅੱਧਾ ਵੈਬ ਫਾਰਮ ਰੇਜ਼ ਕਰ ਸਕਦੇ ਹੋ ਉਸ ਕੰਡੀਸ਼ਨ ਦੇ ਵਿੱਚ। ਉਹਨਾਂ ਨੇ ਮੈਨੂੰ ਕਿਹਾ ਠੀਕ ਹੈ, ਅਸੀਂ ਵੇਟ ਕਰ ਲੈਂਦੇ ਆ, ਤੁਸੀਂ ਮੇਰੀ P P R check ਕਰੋਗੇ? ਮੈਂ ਕਿਹਾ ਚੈੱਕ ਕਰੋ, ਸੈਂਡ ਕਰ ਦਿਓ, ਮੈਂ ਦੇਖ ਲੈਣਾ। ਤੁਸੀਂ ਸਕਰੀਨ ਤੇ ਆਪਣੀ ਦੇਖੋ, ਜਦੋਂ ਉਸ ਦੇ ਵੱਲੋਂ ਇਹ P P R send ਕੀਤੀ ਗਈ ਤੇ ਇਹਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਨਹੀਂ ਲੱਗਦਾ ਪਿਆ ਕਿ ਇਹ ਓਰੀਜਨਲ ਹੈ ਜਾਂ ਡੁਪਲੀਕੇਟ ਹੈ ਜਾਂ ਫੇਕ ਹੈ।
P P R fake ਲੱਗ ਹੀ ਨਹੀਂ ਰਹੀ ਸੀ। ਮੈਂ ਕਿਹਾ ਜੀ ਬਿਲਕੁਲ ਠੀਕ ਲੱਗ ਰਹੀ ਹੈ, ਮੈਨੂੰ ਤਾਂ ਸਹੀ ਲੱਗ ਰਹੀ ਹੈ। ਉਸ ਤੋਂ ਬਾਅਦ ਉਸ ਦੇ ਵੱਲੋਂ Passport ਸਬਮਿਸ਼ਨ ਦੀ ਜਿਹੜੀ ਰਿਕੁਐਸਟ ਆਉਂਦੀ ਹੈ, ਜਿਹੜੀ ਅਪਾਇੰਟਮੈਂਟ ਵਾਲੀ, ਉਹ ਰਿਸਿਪਟ ਉਸ ਦੇ ਵੱਲੋਂ ਸ਼ੇਅਰ ਕੀਤੀ ਗਈ, ਉਹ ਵੀ ਆਪਣੀ ਸਕਰੀਨ ਤੇ ਦੇਖੋ। ਉਹਨਾਂ ਚੈੱਕ ਕਰਾਈ, ਮੈਂ ਕਿਹਾ ਬਿਲਕੁਲ ਠੀਕ ਹੈ ਜੀ, ਜਮਾ ਓਕੇ ਹੈ। ਇਸੇ ਰਿਸਿਪਟ ਦੇ ਉੱਤੇ ਉਸ ਬੰਦੇ ਦੇ ਵੱਲੋਂ ਜਾਂ ਉਹਦੇ ਨਾਲ ਜਿੰਨੇ ਵੀ ਸੀਗੇ, ਤਕਰੀਬਨ ਦਸ ਬੰਦੇ ਦੱਸੇ ਜਾ ਰਹੇ ਆ, ਉਹਨਾਂ ਵੱਲੋਂ Passport ਸਬਮਿਟ ਕਰਾਇਆ ਗਿਆ। ਸੇਮ ਸਾਰਿਆਂ ਦੀ ਸਟੋਰੀ ਸੇਮ ਹੀ ਹੈ। Passport ਸਬਮਿਟ ਕਰਾਇਆ ਗਿਆ, Passport V F S Global ਦੇ ਵਿੱਚ ਸਬਮਿਟ ਹੋਇਆ, ਕਿਸੇ ਏਜੰਟ ਨੂੰ ਨਹੀਂ ਫੜਾ ਕੇ ਆਇਆ, ਕਿਸੇ ਇੱਧਰ ਉੱਧਰ ਨਹੀਂ ਦਿੱਤਾ, Passport ਸਬਮਿਟ ਹੋਇਆ, ਇਹ ਵੀ ਠੀਕ ਹੈ ਜੀ। ਉਸ ਤੋਂ ਬਾਅਦ ਉਸ ਦੇ ਨਾਲ ਮੇਰਾ ਉਸਨੇ ਮੇਰੇ ਨਾਲ ਉਦੋਂ ਮੈਨੂੰ ਜਦ ਕਲੀਅਰ ਉਦੋਂ ਹੋਇਆ ਜਦੋਂ ਉਹਨੇ ਮੇਰੇ ਨਾਲ ਇੱਕ ਵੀਡੀਓ ਸ਼ੇਅਰ ਕੀਤਾ। ਉਹਨਾਂ ਕਿਹਾ ਜੀ ਅਸੀਂ ਯਕੀਨ ਨਹੀਂ ਕਰ ਰਹੇ, ਤਾਂ ਏਜੰਟ ਨੇ ਮੈਨੂੰ ਇੱਕ ਵੀਡੀਓ ਦਿੱਤਾ ਹੈ ਜਿਹਦੇ ਵਿੱਚ ਮੇਰੀ P P R ਆਈ ਹੋਈ, ਤੁਸੀਂ ਚੈੱਕ ਕਰ ਲਓ। ਹੁਣ ਉਹ ਵੀਡੀਓ ਦੇਖੋ ਆਪਣੀ ਸਕਰੀਨ ਦੇ ਉੱਤੇ, ਸਕਰੋਲ ਕਰੋ ਵੀਡੀਓ। ਜਦੋਂ ਆਪਾਂ ਦੇਖਦੇ ਹਾਂ, ਉੱਪਰ ਪ੍ਰੋਪਰ ਤੌਰ ਦੇ ਉੱਤੇ ਉਸ ਸ਼ਖਸ ਦਾ ਨਾਮ ਹੈ, U C I number, application number, sorry detail ਦਿੱਤੀ ਹੋਈ ਹੈ। ਜਦੋਂ ਆਪਾਂ ਨੀਚੇ ਸਕਰੋਲ ਕਰਦੇ ਹਾਂ ਤਾਂ ਜਿੱਥੇ ਓਰੀਜਨਲ Passport ਦੀ ਰਿਕੁਐਸਟ ਆਉਂਦੀ ਹੈ, ਉੱਥੋਂ ਤੱਕ ਬਿਲਕੁਲ ਵੀ ਇੰਜ ਨਹੀਂ ਲੱਗ ਰਿਹਾ ਕਿ ਫੇਕ ਹੋਵੇ। ਬਟ ਕੀ ਉਹ ਵਾਕਈ ਵੈਬ ਪੇਜ ਦੇ ਉੱਤੇ ਖੁੱਲਾ ਸੀਗਾ? ਇਹ ਚੈੱਕ ਕਰਨ ਵਾਸਤੇ ਜੇਕਰ ਆਪਾਂ ਕਾਰਨਰ ਦੇ ਵਿੱਚ ਨਜ਼ਰ ਮਾਰਦੇ ਹਾਂ, ਤੁਸੀਂ ਦੇਖੋ ਮੈਂ ਹਾਈਲਾਈਟ ਕੀਤਾ ਹੈ, ਤਾਂ ਉੱਥੇ P D F ਨੁਮਾ ਫਾਰਮੈਟ ਆ ਰਿਹਾ ਜਿੱਥੇ ਪੇਜ ਨੰਬਰ ਸ਼ੋ ਹੋ ਰਹੇ ਨੇ, ਜਦਕਿ ਇਦਾਂ ਨਹੀਂ ਹੁੰਦਾ। ਤੁਸੀਂ ਡਬਲ ਸਕਰੀਨ ਦੇ ਵਿੱਚ ਸੈਕੰਡ ਤੇ ਦੇਖੋ, ਜਿੱਥੇ ਜੈਨੂਅਨ ਤੁਸੀਂ ਖੋਲੋਗੇ ਗੂਗਲ ਦੇ ਉੱਤੇ, ਜੋ ਜਾ ਕੇ ਗੂਗਲ ਦੇ ਉੱਤੇ ਖੋਲਦੇ ਆਪਾਂ ਵੈਬ ਪੇਜ, ਤਾਂ ਉੱਥੇ ਜਦੋਂ ਖੁੱਲ ਕੇ ਆਉਂਦਾ ਤੇ ਸਾਈਡ ਦੇ ਉੱਤੇ ਦੋਵੇਂ ਖਾਲੀ ਹੁੰਦੀਆਂ, ਉੱਥੇ ਕੋਈ ਵੀ ਨਿਸ਼ਾਨ ਨਹੀਂ ਹੁੰਦਾ ਜਾਂ ਉੱਥੇ P D F ਵਾਂਗੂ ਥੱਲੇ ਪੇਜ ਨੰਬਰ ਨਹੀਂ ਦਿੱਤੇ ਹੁੰਦੇ। ਇੱਥੇ ਪੇਜ ਨੰਬਰ ਦਿੱਤੇ ਹੋਏ ਸੀਗੇ। ਸੋ ਮੈਂ ਉਹਨੂੰ ਉਦੋਂ ਹੀ ਕਹਿ ਦਿੱਤਾ, ਮੈਂ ਕਿਹਾ ਵੀਰੇ ਫੇਕ ਹੈ, ਇਹ ਐਡੀਟਡ ਚੀਜ਼ ਹੈ, ਇਹ ਐਡਿਟ ਕਰਕੇ ਤੁਹਾਨੂੰ ਦਿੱਤੀ ਹੋਈ ਹੈ। ਪਰ ਹੈਰਾਨੀ ਵਾਲੀ ਗੱਲ ਯਾਰ, Passport V F S Global ਦੇ ਵਿੱਚ ਸਬਮਿਟ ਹੋ ਰਿਹਾ, Passport ਪ੍ਰਿੰਟ ਹੋਣ ਵਾਸਤੇ ਜਾ ਰਿਹਾ, ਬਕਾਇਦਾ ਤੌਰ ਤੇ ਟਰੈਕਿੰਗ ਨੰਬਰ ਮਿਲ ਰਿਹਾ ਹੈ। ਉਹਨੇ ਆਪਣਾ ਐਡਰੈਸ ਦਿੱਤਾ, ਜਦੋਂ Passport ਪ੍ਰਿੰਟ ਹੋ ਕੇ ਆਏਗਾ ਉਸਦੇ ਘਰ ਆਵੇਗਾ। ਕਮਾਲ ਦੀ ਗੱਲ ਹੈ। ਹੁਣ ਜਦੋਂ ਇੰਨਾ ਯਕੀਨ ਅਗਲੇ ਬੰਦੇ ਤੇ ਬੱਝ ਗਿਆ ਤੇ ਉਹਨਾਂ ਸਾਰਿਆਂ ਨੇ ਵਿਚਾਰਿਆਂ ਨੇ ਪੈਸੇ ਪੇ ਕਰ ਦਿੱਤੇ। ਉਹਨਾਂ ਵੱਲੋਂ ਜੋ ਮੈਨੂੰ ਦੱਸਿਆ ਗਿਆ, ਕਿਉਂਕਿ ਇਹ ਤੇ ਮੂੰਹ ਰੂਪੀ ਬਿਆਨ ਹੀ ਹੈ, ਜੋ ਦੱਸਣਗੇ ਉਹੀ ਮੈਂ ਤੁਹਾਨੂੰ ਕਨਵੇ ਕਰਾਂਗਾ ਮੈਸੇਜ, ਕਿ ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਪੱਚੀ ਲੱਖ ਰੁਪਏ ਉਗਰਾਹੇ ਗਏ ਸੀਗੇ। ਯਕੀਨ ਮੰਨਿਓ, ਜੇ ਦਸ ਬੰਦੇ ਹੋਣ, ਜੇ ਐਵਰੇਜ ਵੀਹ ਲੱਖ ਹੀ ਮੰਨੀ ਆਪਾਂ, ਤਾਂ ਦੋ ਕਰੋੜ ਰੁਪਏ ਹੋ ਗਿਆ ਦਸਾਂ ਜਾਣਿਆਂ ਤੋਂ। ਹੁਣ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰ ਦਿੱਤਾ ਤੇ ਦੱਸਿਆ ਜਾ ਰਿਹਾ ਕਿ ਜਿਹੜਾ ਬੰਦਾ ਉਹ ਗਾਉਂ ਕਿਤੇ ਦੁਬਈ ਤੋਂ ਇਹ ਕੰਮ ਕਰਵਾਉਂਦਾ ਸੀ ਜਾਂ ਪਤਾ ਨਹੀਂ ਕੀ ਕੁਝ ਸੀਗਾ, ਉਹ ਬੰਦਾ ਜਿਹੜਾ ਉਹ ਲੱਭ ਨਹੀਂ ਰਿਹਾ ਉਹਨਾਂ ਨੂੰ ਹੁਣ, ਅਗਲਾ ਦੋ ਕਰੋੜ ਰੁਪਏ ਲੈ ਕੇ ਗਾਇਬ ਹੋ ਗਿਆ। ਹੁਣ ਜਦੋਂ Passport ਉਹਨਾਂ ਦਾ ਪ੍ਰਿੰਟ ਹੋਣ ਵਾਸਤੇ ਗਿਆ ਸੀ, ਜਦੋਂ ਮੈਂ ਉਹਦੇ ਉੱਤੇ ਥੋੜਾ ਜਿਹਾ ਮੈਨੂੰ ਲੱਗਾ ਕਿ ਯਾਰ ਸਸਪੈਕਟਡ ਹੈ ਇਹ ਚੀਜ਼ਾਂ, ਮੈਂ ਉਹਨਾਂ ਨੂੰ ਕਿਹਾ ਤੁਸੀਂ ਕੈਪਸ ਨੋਟ ਅਪਲਾਈ ਕਰ ਦਿਓ। ਅਸੀਂ ਨਾਲ ਹੀ ਕੈਪਸ ਨੋਟ ਅਪਲਾਈ ਕਰ ਦਿੱਤੇ ਉਹਦੇ। ਉਧਰ ਅਸੀਂ ਕੈਪਸ ਨੋਟ ਅਪਲਾਈ ਕਰ ਦਿੱਤੇ, ਉਹ ਯਾਨੀ ਫਾਈਲ ਕਢਵਾ ਲਈ ਪੂਰੀ, ਡਾਕੂਮੈਂਟ ਜਿਹੜੇ ਉਹ ਕਢਵਾਉਣ ਵਾਸਤੇ ਕਰ ਦਿੱਤਾ, ਮੈਂ ਖੁਦ ਹੀ ਅਪਲਾਈ ਕੀਤੇ ਸੀਗੇ, ਡਾਕੂਮੈਂਟ ਅਪਲਾਈ ਕਰ ਦਿੱਤੇ। ਉਧਰ ਦੂਜੇ ਪਾਸੇ ਉਹਦਾ Passport ਰਿਟਰਨ ਆ ਗਿਆ। ਉਹਦੇ ਵਿੱਚ ਇੱਕ ਚਿੱਠੀ ਆਈ, ਦੇਖੋ ਉਹ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ। ਇਸ ਚਿੱਠੀ ਦੇ ਵਿੱਚ ਟਿਕ ਮਾਰਕ ਹੈ ਕਿ ਭਈ ਤੁਹਾਡੀ ਫਾਈਲ ਅੰਡਰ ਪ੍ਰੋਸੈਸ ਹੈ, ਇਹ ਬਾਈ ਐਰਰ ਜਿਹੜੀ ਹੈ ਉਹ ਇਸ਼ੂ ਹੈ। ਉਹਨਾਂ ਨੇ Passport ਰਿਟਰਨ ਕਰ ਦਿੱਤਾ, ਉਹਨਾਂ ਨੇ ਵਾਪਸ ਭੇਜ ਦਿੱਤਾ Passport, Passport ਪ੍ਰਿੰਟ ਹੀ ਨਹੀਂ ਕੀਤਾ। ਹੁਣ ਜਦੋਂ ਅਸੀਂ ਕੈਪਸ ਨੋਟ ਯਾਨੀ ਫਾਈਲ ਕਢਵਾਈ ਤਾਂ ਉਹ ਹੋਰ ਵੀ ਜ਼ਿਆਦਾ ਹੱਦਾਂ ਬੰਨੇ ਟੱਪਿਆ ਪਿਆ ਸਿਸਟਮ। ਉਹਦੇ ਵਿੱਚ ਫੇਕ ਜੀਐਸਟੀ ਤੋਂ ਲੈ ਕੇ ਫੇਕ ਡਾਕੂਮੈਂਟੇਸ਼ਨ ਹੋਈ ਸੀਗੀ ਸਾਰੀ। ਤੇ ਨਤੀਜਾ ਕੀ ਸੀਗਾ ਕਿ ਜਦੋਂ ਡਾਕੂਮੈਂਟ ਆਏ, ਸਕਰੀਨ ਤੇ ਆਪਣੀ ਦੇਖੋ, ਤਾਂ ਜਿਹੜੀ PPR ਦਾ ਲੈਟਰ ਉਹਦੇ ਵਿੱਚ ਸ਼ੋ ਹੋ ਰਿਹਾ ਸੀ ਉਹਦੇ ਉੱਤੇ ਫਰਾਡ ਲਿਖਿਆ ਸੀਗਾ, ਯਾਨੀ ਕਿ PPR ਐਡਿਟ ਕਰਕੇ ਟੈਂਪਰ ਕਰਕੇ ਐਮਬੈਸੀ ਦੇ ਵਿੱਚ ਸਬਮਿਟ ਕੀਤੀ ਗਈ Passport ਪ੍ਰਿੰਟ ਹੋਣ ਵਾਸਤੇ। ਨੰਬਰ ਇੱਕ ਚੀਜ਼। ਨੰਬਰ ਦੋ ਚੀਜ਼, ਜਿਹੜਾ ਉੱਥੋਂ ਲੈਟਰ ਇਸ਼ੂ ਹੋਇਆ ਸੀ ਉਹ ਪੰਜ ਸਾਲ ਦੇ ਬੈਨ ਦਾ ਹੋਇਆ ਸੀਗਾ। ਇਹ ਸ਼ਖਸ ਪੰਜ ਸਾਲ ਦੇ ਲਈ ਬੈਨ ਹੋ ਗਿਆ। ਤੁਸੀਂ ਲੈਟਰ ਦੇਖੋ, ਉਹਦੇ ਵਿੱਚ ਚਾਲੀ ਬ੍ਰੈਕਟ ਦੇ ਵਿੱਚ ਦੋ ਲਿਖਿਆ, ਉਹ ਵਾਲਾ ਕਾਲਮ ਸਾਰਾ ਪੜੋ, ਮੈਂ ਹਾਈਲਾਈਟ ਕੀਤਾ ਹੋਇਆ ਹੈ। ਗਲਤ ਜਾਣਕਾਰੀ ਦਿੱਤੀ ਗਈ, ਇਸ ਕਰਕੇ ਇਸ ਨੂੰ ਬੈਨ ਕਰ ਦਿੱਤਾ ਗਿਆ ਐਮਬੈਸੀ ਦੇ ਵੱਲੋਂ। ਸੁਣਿਓ ਹੁਣ ਮੇਰੀ ਗੱਲ, ਦਸ ਵੀਹ ਲੱਖ ਰੁਪਏ ਇੱਕ ਬੰਦੇ ਦੇ ਚਲੇ ਗਏ, ਦਸ ਤੋਂ ਲੈ ਕੇ ਪੱਚੀ ਲੱਖ ਮੰਨ ਲਓ, ਠੀਕ ਹੈ, ਬੈਨ ਹੋ ਗਿਆ ਉਹ, ਡਾਕੂਮੈਂਟੇਸ਼ਨ ਊਟ ਪਟਾਂਗ ਲੱਗੀ ਸੀਗੀ, ਉਹ ਕੈਨੇਡਾ ਦੁਬਾਰਾ ਕਦੇ ਅਪਲਾਈ ਨਹੀਂ ਕਰ ਸਕਦਾ, ਪੰਜ ਸਾਲ ਤੇ ਨਹੀਂ ਕਰ ਸਕਦਾ, ਉਸ ਤੋਂ ਬਾਅਦ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਨਾਲ ਵੀਹ ਪੱਚੀ ਲੱਖ ਰੁਪਏ ਆ ਗਿਆ, ਨਾਲ ਉਹ ਬੈਨ ਹੋ ਗਿਆ ਤੇ ਨਾਲ ਦੀ ਨਾਲ ਹੀ ਉਹ ਬੇਵਕੂਫ ਬਣ ਗਿਆ। ਸੋ ਜਦੋਂ ਵੀ ਤੁਸੀਂ ਕਦੇ ਵੀ ਵਿਜ਼ਟਰ Tourist Visa ਅਪਲਾਈ ਕਰਨ ਜਾਂਦੇ ਹੋ, ਕੰਨ ਖੋਲ ਕੇ ਜਾਇਆ ਕਰੋ, ਲੱਖਾਂ ਦਾ ਖਰਚਾ ਨਹੀਂ ਆਉਂਦਾ। ਐਮਬੈਸੀ ਫੀਸ ਲੱਗਦੀ ਹੈ ਸਾਢੇ ਗਿਆਰਾਂ ਬਾਰਾਂ ਹਜ਼ਾਰ ਰੁਪਏ। ਕੋਈ consultant, ਮੈਂ ਨਹੀਂ ਕਹਿੰਦਾ ਉਹ ਭੁੱਖੇ ਮਾਰਦੇ ਆਪਣੇ ਬੱਚਿਆਂ ਨੂੰ, ਪੰਜਾਹ ਹਜ਼ਾਰ ਤੁਹਾਡੇ ਤੋਂ ਫੀਸ ਲੈ ਲੇ, ਪਰ ਇਹ ਤੋਂ ਵੱਧ ਨਾ ਲਿਆ ਕਰੇ। ਪਰ ਆਪਾਂ ਆਪਾਂ ਆਫਟਰ Visa Visa ਵਾਲੇ ਚੱਕਰਾਂ 'ਚ ਫਸ ਜਾਂਦੇ ਆ, ਆਪਾਂ ਇਹ ਚੀਜ਼ ਭੁੱਲ ਜਾਂਦੇ ਆ ਕਿ ਪ੍ਰੋਬਲਮ ਹੈ ਕਿੱਥੇ ਹੈ। ਆਪਾਂ ਇੱਕ ਵੀਡੀਓ ਦੇ ਜ਼ਰੀਏ ਜਾਂ ਇੱਕ ਕੋਈ ਵੀ ਇੱਕ ਇੱਕ ਅੱਧਾ ਕੁਝ ਭੇਜ ਦਿੰਦਾ, ਉਹ ਉਹਦੇ ਸਿਰ ਤੇ ਯਕੀਨ ਕਰ ਲੈਂਦੇ। ਕੱਲੀ ਕੱਲੀ ਚੀਜ਼ ਦੇਖਿਆ ਕਰੋ ਯਾਰ।
ਸੋ ਇਹ ਇੱਕ ਬਹੁਤ ਵੱਡੀ ਟ੍ਰੈਜਡੀ ਇਹਨਾਂ ਸਾਰਿਆਂ ਵਿਚਾਰਿਆਂ ਵਾਸਤੇ ਆ। ਹੁਣ ਜਦੋਂ ਉਹਨਾਂ ਨੇ ਮੇਰੇ ਨਾਲ ਇਹ ਡਿਟੇਲ ਸ਼ੇਅਰ ਕੀਤੀ, ਮੈਨੂੰ ਲੱਗਾ ਇੱਕ ਵੀਡੀਓ ਬਣਾ ਕੇ ਤੁਹਾਨੂੰ ਸਭ ਨੂੰ ਅਵੇਅਰ ਕਰਨਾ ਚਾਹੀਦਾ। ਮੇਰਾ ਮਕਸਦ ਅਵੇਅਰ ਕਰਨਾ ਹੈ, ਮੇਰੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ, ਰੰਜਿਸ਼ ਨਹੀਂ ਹੈਗੀ, ਜਾਂ ਮੇਰਾ ਮਕਸਦ ਇਹ ਨਹੀਂ ਹੈਗਾ ਕਿ ਕਿਸੇ ਨੂੰ ਜਾਣ ਕੇ ਪਰੇਸ਼ਾਨ ਕੀਤਾ ਜਾਵੇ ਜਾਂ ਕਿਸੇ ਨੂੰ ਵੀ ਛੇੜਿਆ ਜਾਵੇ, ਇਦਾਂ ਨਹੀਂ ਹੈਗਾ। ਮੇਰਾ ਮਕਸਦ ਇਹ ਹੈ ਕਿ ਜਿਹੜਾ ਲੁੱਟਿਆ ਗਿਆ ਉਹ ਤੇ ਚਲੋ ਲੁੱਟਿਆ ਹੀ ਗਿਆ, ਉੱਤੇ ਕਾਰਵਾਈ ਕਰਾਉਣਗੇ, ਕੁਝ ਕਰਵਾਉਣਗੇ, ਉਹ ਉਹਨਾਂ ਦਾ ਗਾਂਹ ਦਾ ਪ੍ਰੋਸੈਸ ਹੈ। ਪਰ ਤੁਸੀਂ ਸਾਰੇ ਅਵੇਅਰ ਰਿਹਾ ਕਰੋ ਯਾਰ। ਜਦੋਂ ਕਿਸੇ ਤੇ ਅੱਖਾਂ ਬੰਦ ਕਰਕੇ ਯਕੀਨ ਕਰ ਲੈਂਦੇ ਹੋ ਤਾਂ ਤੁਸੀਂ ਧਿਆਨ ਰੱਖਣਾ ਹੈਗਾ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਲੀਗਲ ਫੀਸਿਸ ਨੇ ਉਹ ਦਓ ਤੁਸੀਂ, ਜਿਹੜੇ ਵੀ ਪੈਸੇ ਬਣਦੇ ਉਹ ਦਓ ਤੁਸੀਂ, ਪਰ ਯਾਰ ਐਦਾਂ ਅੰਨ੍ਹੇਵਾਹ ਨਾ ਲੁਟਾਓ। ਕਈ ਵਾਰੀ ਆਫਟਰ Visa ਦੇ ਚੱਕਰ 'ਚ ਕਿ ਯਾਰ ਜੇ ਨਾ ਆਊਗਾ ਤਾਂ ਸਾਡਾ ਕੋਈ ਜਾਵੇ ਨਾ, ਇਸ ਚੱਕਰ 'ਚ ਫਸ ਜਾਂਦੇ ਆ ਯਾਰ। ਉਹਦੇ ਨਾਲੋਂ ਚੰਗਾ ਤੁਸੀਂ ਪੰਜਾਹ ਹਜ਼ਾਰ ਖਰਚ ਕਰ ਦਿਓ, ਐਟਲੀਸਟ ਤੁਸੀਂ ਡਾਕੂਮੈਂਟੇਸ਼ਨ ਤੁਹਾਨੂੰ ਪਤਾ ਹੋਵੇ, ਤੁਹਾਨੂੰ ਡਿਟੇਲਸ ਪਤਾ ਹੋਵੇ, ਤੁਸੀਂ ਜੈਨੂਅਨ ਵਾਲੇ ਪਾਸੇ ਨੂੰ ਤੁਰੋ, ਗਲਤ ਕੰਮ ਵਾਲੇ ਪਾਸੇ ਨਾ ਜਾਓ, ਪੈਕੇਜਾਂ ਤੋਂ ਹੁਣ ਬਚ ਜਾਓ। ਉਮੀਦ ਕਰਦਾ ਹੈ ਕਿ ਇਸ ਥੋੜਾ ਲੰਮਾ ਹੋ ਗਿਆ ਵੀਡੀਓ, ਪਰ ਇਹ ਜ਼ਰੂਰੀ ਸੀਗਾ, ਤੁਹਾਡੇ ਸਾਰਿਆਂ ਵਾਸਤੇ ਜ਼ਰੂਰੀ ਸੀਗਾ, ਕਿਉਂਕਿ ਜੇ ਮੈਂ ਤੁਹਾਡੇ ਨਾਲ ਨਾਲ ਡਿਸਕਸ ਕਰਦਾ ਤੇ ਮੈਨੂੰ ਲੱਗਦਾ ਹੈ ਕਿ ਇਹ ਕੰਮ ਜਿਹੜਾ ਹੈ ਉਹ ਮੀਡੀਆ ਅਦਾਰਿਆਂ ਦਾ ਹੋਣਾ ਚਾਹੀਦਾ ਹੈ, ਇਹ ਕੰਮ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਹੋਣਾ ਚਾਹੀਦਾ, ਤੇ ਉਹ ਕਰ ਵੀ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਨਹੀਂ ਕਰ ਰਹੇ, ਕਿਸੇ ਨੇ ਆਵਾਜ਼ ਵੀ ਚੱਕਣੀ ਹੁੰਦੀ ਹੈ, ਸੋ ਉਹ ਬਿਲਕੁਲ ਆਵਾਜ਼ ਚੱਕਣਗੇ ਜਿਨ੍ਹਾਂ ਨਾਲ ਇਹ ਪ੍ਰੋਬਲਮ ਹੋਈ ਆ, ਬਟ ਐਕਚੁਅਲ ਦੇ ਵਿੱਚ ਇਸ ਚੀਜ਼ ਤੋਂ ਬਚਣ ਦੀ ਲੋੜ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਕਰੋ, ਇਹ ਤੁਹਾਡਾ ਆਪਣਾ ਚੈਨਲ ਹੈ, ਤੁਹਾਡੀ ਗੱਲ ਕਰਦੇ ਅਸੀਂ ਫਾਈਲਾਂ ਨਹੀਂ ਲਾਉਂਦੇ ਹੈਗੇ, ਅਸੀਂ Visa ਫਾਈਲਿੰਗ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਸਮਝਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਵਾਲੀ ਸਟੋਰੀ ਜਿਹੜੀ ਉਹ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।